Flipkart Diwali Sale ਫਿਰ ਤੋਂ iPhone ਸੋਲਾਂ ਸਮੇਤ ਇਹਨਾਂ ਮੋਬਾਈਲਾਂ ਤੇ ਸਭ ਤੋਂ ਵੱਡਾ ਡਿਸਕਾਊਂਟ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਚੈਨਲ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਟੈਕਨੋਲੋਜੀ ਤੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਅਪਡੇਟ। ਕੀ ਤੁਸੀਂ ਫਲਿੱਪਕਾਰਟ ਦੀ ਬਿਗ ਬਿਲੀਅਨ ਡੇਜ਼ ਸੇਲ ਨੂੰ ਛੱਡ ਦਿੱਤਾ ਹੈ? ਤਾਂ ਫਿਕਰ ਕਰਨ ਦੀ ਲੋੜ ਨਹੀਂ, ਜਲਦੀ ਹੀ ਤੁਹਾਨੂੰ ਫਿਰ ਤੋਂ ਕਈ ਸਮਾਰਟਫੋਨ ਸਭ ਤੋਂ ਘੱਟ ਕੀਮਤ ਤੇ ਖਰੀਦਣ ਦਾ ਮੌਕਾ ਮਿਲੇਗਾ। ਜੀ ਹਾਂ, ਫਲਿੱਪਕਾਰਟ ਇੱਕ ਵਾਰ ਫਿਰ ਨਵੀਂ ਸੇਲ ਲੈ ਕੇ ਵਾਪਸ ਆ ਰਿਹਾ ਹੈ। ਕੰਪਨੀ ਨੇ ਅਧਿਕਾਰਿਕ ਤੌਰ ਤੇ ਆਪਣੀ ਬਿਗ ਬੈਂਗ ਦੀਵਾਲੀ ਸੇਲ ਦਾ ਐਲਾਨ ਕਰ ਦਿੱਤਾ ਹੈ, ਜੋ ਗਿਆਰਾਂ ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਜੇਕਰ ਤੁਸੀਂ ਫਲਿੱਪਕਾਰਟ ਪਲੱਸ ਅਤੇ ਬਲੈਕ ਮੈਂਬਰ ਹੋ ਤਾਂ ਤੁਹਾਨੂੰ ਹਰ ਸੇਲ ਦੀ ਤਰ੍ਹਾਂ ਦੂਜਿਆਂ ਤੋਂ ਚੌਵੀ ਘੰਟੇ ਪਹਿਲਾਂ ਡੀਲਸ ਦਾ ਫਾਇਦਾ ਮਿਲੇਗਾ। ਜਾਣਕਾਰੀ ਅਨੁਸਾਰ Flipkart big big bang Diwali sale ਦੌਰਾਨ ਇੱਕ ਵਾਰ ਫਿਰ iPhone ਸੋਲਾਂ Pro Max, Pixel ਦਸ, Samsung Galaxy S twenty four Ultra ਅਤੇ Galaxy S ਵੀਹ ਵਰਗੇ ਪ੍ਰਸਿੱਧ ਸਮਾਰਟਫੋਨਸ ਨੂੰ ਸਭ ਤੋਂ ਘੱਟ ਕੀਮਤ ਤੇ ਖਰੀਦਣ ਦਾ ਮੌਕਾ ਮਿਲ ਸਕਦਾ ਹੈ। ਪਲੇਟਫਾਰਮ ਨੇ ਸੇਲ ਤੋਂ ਪਹਿਲਾਂ ਹੀ ਕੁਝ ਆਫਰਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਨਾਲ ਖਰੀਦਦਾਰੀ ਨੂੰ ਤਿਆਰੀ ਕਰਨ ਤੇ ਖਰੀਦਦਾਰੀ ਕਰਨ ਦਾ ਸਮਾਂ ਮਿਲ ਸਕੇ। ਚਲੋ ਕੁਝ ਸਮਾਰਟਫੋਨ ਡੀਲਸ ਬਾਰੇ ਜਾਣਦੇ ਹਾਂ। Flipkart Diwali sale iPhone deal. Flipkart ਦੀ ਦੀਵਾਲੀ ਸੇਲ ਵਿੱਚ iPhone ਸੋਲਾਂ ਫਿਰ ਛਪੰਜਾ ਹਜ਼ਾਰ ਰੁਪਏ ਤੋਂ ਘੱਟ ਵਿੱਚ ਉਪਲਬਧ ਹੋ ਸਕਦਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਬਿਗ ਬਿਲੀਅਨ ਡੇਜ਼ ਦੌਰਾਨ ਡੀਲ ਤੋਂ ਬੁੰਝ ਗਏ ਹੋ ਤਾਂ ਇਹ ਤੁਹਾਡੇ ਲਈ ਵਧੀਆ ਮੌਕਾ ਹੋ ਸਕਦਾ ਹੈ। ਹਾਲਾਂਕਿ ਕੰਪਨੀ ਨੇ ਅਜੇ ਤੱਕ ਆਫਰਾਂ ਦੀ ਕੀਮਤ ਅਤੇ ਬੈਂਕ ਆਫਰਾਂ ਦਾ ਐਲਾਨ ਨਹੀਂ ਕੀਤਾ ਹੈ। ਇਸੇ ਤਰ੍ਹਾਂ ਸੇਲ ਦੌਰਾਨ iPhone ਸੋਲਾਂ Pro Max ਵੀ ਇੱਕ ਲੱਖ ਤਿੰਨ ਹਜ਼ਾਰ ਨੌ ਸੌ ਰੁਪਏ ਤੇ ਉਪਲਬਧ ਹੋ ਸਕਦਾ ਹੈ। ਦੱਸਣਾ ਬਣਦਾ ਹੈ ਕਿ ਇਹ ਡਿਵਾਈਸ ਨੂੰ ਭਾਰਤ ਵਿੱਚ ਇੱਕ ਲੱਖ ਚੁਤਾਲੀ ਹਜ਼ਾਰ ਨੌ ਸੌ ਨੱਬੇ ਰੁਪਏ ਤੇ ਲਾਂਚ ਕੀਤਾ ਗਿਆ ਸੀ। ਗੂਗਲ ਦੇ ਸਮਾਰਟਫੋਨਸ ਤੇ ਡੀਲ। ਆਈਫੋਨ ਹੀ ਨਹੀਂ, ਸੇਲ ਦੌਰਾਨ Google Pixel nine A ਵੀ ਸਸਤਾ ਮਿਲੇਗਾ, ਜਿਸ ਨੂੰ ਉਣੰਜਾ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਤੇ ਲਾਂਚ ਕੀਤਾ ਗਿਆ ਸੀ। ਬੈਂਕ ਆਫਰ ਤੋਂ ਬਾਅਦ ਤੁਸੀਂ ਇਸ ਫੋਨ ਨੂੰ ਸੇਲ 'ਚ ਚਾਲੀ ਹਜ਼ਾਰ ਰੁਪਏ ਤੋਂ ਘੱਟ ਵਿੱਚ ਖਰੀਦ ਸਕੋਗੇ, ਜੋ ਇਸ ਨੂੰ ਇੱਕ ਸ਼ਾਨਦਾਰ ਡੀਲ ਬਣਾਉਂਦਾ ਹੈ। ਜਦਕਿ Pixel ਦਸ ਨੂੰ ਉਣਾਸੀ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ 'ਚ ਲਾਂਚ ਹੋਇਆ ਸੀ, ਉਹ ਘੱਟ ਕੇ ਸਿਰਫ ਸਤਾਹਠ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਤੇ ਮਿਲ ਸਕਦਾ ਹੈ। ਇਸ ਤੋਂ ਇਲਾਵਾ Pixel nine Pro Fold, ਜਿਸ ਨੂੰ ਇੱਕ ਲੱਖ ਬਹੱਤਰ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਤੇ ਪੇਸ਼ ਕੀਤਾ ਗਿਆ ਸੀ, ਇਹ ਵੀ ਸਿਰਫ ਨੜਿੰਨਵੇਂ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਤੇ ਉਪਲਬਧ ਹੋ ਸਕਦਾ ਹੈ। Samsung ਦਾ ਪ੍ਰੀਮੀਅਮ ਫੋਨ ਵੀ ਸਸਤੇ 'ਚ। Samsung ਦਾ Galaxy S ਵੀਹ ਵੀ ਸੇਲ ਦੌਰਾਨ ਬੈਂਕ ਡਿਸਕਾਊਂਟਾਂ ਤੋਂ ਬਾਅਦ ਸਿਰਫ ਅਠਾਹਠ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਤੇ ਮਿਲ ਸਕਦਾ ਹੈ। ਇਸ ਤੋਂ ਇਲਾਵਾ Galaxy S Ultra ਦੀ ਕੀਮਤ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਫਲਿੱਪਕਾਰਟ ਦੀ ਦੀਵਾਲੀ ਸੇਲ ਦੌਰਾਨ ਗਾਹਕਾਂ ਨੂੰ Nothing Phone A ਅਤੇ ਥ੍ਰੀ A Pro we discount ਤੇ ਮਿਲੇਗਾ। ਤਾਂ ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।